ਅ, ਜੈ ਹਿੰਦ ਸਾਥੀਓ, ਮੈਂ ਐਡਵੋਕੇਟ ਨਰਿੰਦਰ ਕੁਮਾਰ, ਟ੍ਰੇਜਰਰ ਪਾਵਾ ਐਸੋਸੀਏਸ਼ਨ। ਅ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਜਿਹੜਾ ਹੈ ਉਹਨੇ ਬੜੀ ਗੰਭੀਰ ਕਰੋਪੀਆਂ ਦੇ ਵਿੱਚੋਂ ਗੁਜ਼ਰਿਆ। ਹੜ੍ਹਾਂ ਨੇ ਜਿਹੜਾ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਉਹ ਕਮਰ ਤੋੜ ਦਿੱਤੀ ਹੈ ਔਰ ਅੱਜ ਅਸੀਂ ਖੜ੍ਹੇ ਹਾਂ ਮਕੋੜਾ ਪੱਤਨ ਦੇ ਉੱਤੇ। ਇਹ ਆਖਰੀ ਪਿੰਡ ਮੈਂ ਕਹਿ ਸਕਦਾ, ਇੱਥੋਂ ਬਿਲਕੁਲ ਅੱਗੇ ਦਰਿਆ ਦੇ ਨਾਲ ਪਾਕਿਸਤਾਨ ਦਾ ਬਾਰਡਰ ਹੈ ਔਰ ਇਹ ਉਹ ਪਿੰਡ ਹੈ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਇਫੈਕਟਡ ਹੋਇਆ ਸੀਗਾ ਫਲੱਡ ਦੇ ਨਾਲ, ਜਿੱਥੇ ਦਸ ਦਸ ਫੁੱਟ ਪਾਣੀ ਆ ਗਿਆ ਸੀਗਾ ਔਰ ਦਸ ਬਾਰਾਂ ਦਿਨ ਲੋਕਾਂ ਨੇ ਆਪਣੀਆਂ ਛੱਤਾਂ ਦੇ ਉੱਤੇ ਰਹਿ ਕੇ ਗੁਜ਼ਾਰਾ ਕੀਤਾ, ਬਿਨਾਂ ਪਾਣੀ ਦੇ, ਬਿਨਾਂ ਰਾਸ਼ਨ ਦੇ। ਬਹੁਤ ਇਹਨਾਂ ਲੋਕਾਂ ਦਾ ਜਿਹੜਾ ਜੀਣਾ ਉਹ ਮੁਸ਼ਕਲ ਸੀਗਾ। ਔਰ ਮੈਂ ਧੰਨਵਾਦ ਕਰਦਾ ਅੱਜ ਆਪਣੀ ਐਸੋਸੀਏਸ਼ਨ ਵੱਲੋਂ, ਪਾਵਾ ਐਸੋਸੀਏਸ਼ਨ, ਮਾਨਯੋਗ ਰਿਟਾਇਰਡ ਜਸਟਿਸ ਸ਼੍ਰੀ ਜੋਰਾ ਸਿੰਘ ਜੀ, ਜਿਹੜੇ ਸਾਡੇ ਇਹਦੇ ਚੀਫ ਪੈਟਰਨ ਨੇ, ਔਰ ਵੱਡੇ ਭਾਈ ਸਾਹਿਬ ਸਾਡੇ doctor Vijay Kumar, retired civil surgeon, ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਤੇ ਬਾਕੀ ਸਾਰੀ ਟੀਮ ਦਾ, ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਅਸੀਂ ਜਿਹੜੇ ਫਲੱਡ ਅਫੈਕਟਡ ਏਰੀਆਜ਼ ਨੇ ਉਹਨਾਂ ਦੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਕੋਈ ਮਦਦ ਕਰਨਾ ਚਾਹੁੰਦੇ ਆ। ਤੇ ਅੱਜ ਦਾ ਦਿਨ ਜਿਹੜਾ ਉਹ ਅਸੀਂ ਇੱਥੇ ਰੱਖਿਆ ਸੀਗਾ। ਅੱਜ ਅਸੀਂ ਮਕੋੜਾ ਪਿੰਡ ਦੇ ਸਕੂਲ, ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹੇ ਆ। ਅੰਦਰ ਸਾਡਾ ਜਿਹੜਾ ਉਹ ਕੈਂਪ ਜਿਹੜਾ ਉਹ ਚੱਲ ਰਿਹਾ। ਸਾਡੀਆਂ ਟੀਮਸ ਜਿਹੜੀਆਂ ਨੇ ਉਹ ਅੰਦਰ, ਡਾਕਟਰਸ ਦੀ ਟੀਮ ਜਿਹੜੀ ਹੈ ਉਹ ਅੰਦਰ ਬਕਾਇਦਾ ਚੈੱਕਅਪ ਕਰ ਰਹੀ ਹੈ ਔਰ ਹਰ ਤਰ੍ਹਾਂ ਦੀ ਮੈਡੀਸਿਨ ਜਿਹੜੀ ਹੈ ਉਹ ਲੈ ਕੇ ਸਾਡੀਆਂ ਟੀਮਾਂ ਜਿਹੜੀਆਂ ਪੁੱਜੀਆਂ ਨੇ, ਜਿਹਦਾ ਲਾਭ ਲੋਕੀ ਅੰਦਰ ਪ੍ਰੋਪਰ ਚੈੱਕਅਪ ਕਰਾਉਣ ਤੋਂ ਬਾਅਦ ਮੈਡੀਸਿਨ ਲੈ ਕੇ ਕਰ ਰਹੇ ਨੇ। ਔਰ ਮੈਂ ਇਹ ਸਮਝਦਾ ਕਿ ਇਹ ਸਮੇਂ-ਸਮੇਂ ਦੇ ਉੱਤੇ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤੇ ਮਨੁੱਖੀ ਮਨੁੱਖ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਇੱਕ ਅਖਲਾਕੀ ਫਰਜ਼ ਬਣ ਜਾਂਦਾ ਕਿ ਅਸੀਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਕੁਦਰਤ ਨੇ ਮਾਰ ਚਾੜ੍ਹੀ ਹੈ, ਚਾਹੇ ਉਹ ਕੁਦਰਤੀ ਹੈ, ਚਾਹੇ ਉਹ ਸਰਕਾਰਾਂ ਦਾ ਫੇਲੀਅਰ ਹੈ। ਮੈਂ ਜੇ ਪਰਸਨਲੀ ਵਿਅਕਤੀਗਤ ਤੌਰ ਤੇ ਕਹਾਂ ਤੇ ਥੋੜ੍ਹਾ ਕਿਤੇ ਮੈਨੂੰ ਇਹ ਵੀ ਲੱਗਦਾ ਕਿ ਜਿਹੜੀ ਇਹ ਨੈਚੁਰਲ ਡਿਸਾਸਟਰ ਨੂੰ ਆਪਾਂ ਨਹੀਂ ਕਹਿ ਸਕਦੇ, ਇਹਨੂੰ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਜਾ ਸਕਦਾ ਸੀ। ਖੈਰ, ਉਹਦੇ ਤੇ ਆਪਾਂ ਕਿਤੇ ਫੇਰ ਕਿਸੇ ਮੰਚ ਦੇ ਉੱਤੇ ਗੱਲ ਕਰਾਂਗੇ। ਔਰ ਮੈਂ ਅੱਜ ਆਪਣੀ ਸਾਰੀ ਟੀਮ ਦਾ, ਜਿੰਨੀ ਵੀ ਸਾਡੀ ਲੀਡਰਸ਼ਿਪ ਇੱਥੇ ਆਈ ਹੈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੱਥੇ ਆ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਲੋਕਾਂ ਦੇ ਵਿੱਚ ਆਏ ਨੇ ਔਰ ਲੋਕਾਂ ਦੇ ਦੁੱਖ ਤਕਲੀਫ ਜਿਹੜੇ ਆ ਉਹ ਉਹਨਾਂ ਦੇ ਨਾਲ ਉਹ ਉਹਨਾਂ ਦਾ ਤਾਰੁਫ਼ ਹੋਇਆ। ਜਿਸ ਤਰ੍ਹਾਂ ਅੱਜ ਜਸਟਿਸ ਸਾਹਿਬ ਅੱਜ ਅੰਦਰ ਕਹਿ ਰਹੇ ਸੀਗੇ ਕਿ ਇਹ ਮੈਂ ਹੈਰਾਨ ਹੋ ਗਿਆ ਕਿ ਇਹ ਸਾਰੀਆਂ ਇਹਨਾਂ ਦੀਆਂ ਅ, ਸਕੂਲ ਦੀ ਦੀਵਾਰ ਟੁੱਟ ਗਈ ਜਾਂ ਨਿਸ਼ਾਨ ਜਿਹੜੇ ਬਣੇ ਹੋਏ ਨੇ ਸਾਰੇ ਪਾਣੀ ਦੇ ਨਿਸ਼ਾਨ ਨੇ। ਇਹ ਸਾਰਾ ਪਾਣੀ ਕਹਿੰਦੇ ਕਿ ਇਸ ਲੈਵਲ ਤੱਕ ਚੜ੍ਹ ਗਿਆ। ਮੈਂ ਕਿਹਾ ਜੀ ਬਿਲਕੁਲ ਇਸ ਲੈਵਲ ਤੱਕ ਚੜ੍ਹਿਆ ਰਿਹਾ ਔਰ ਅੱਠ ਦਸ ਦਿਨ ਪਾਣੀ ਜਿਹੜਾ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਖੜ੍ਹਾ ਰਿਹਾ, ਛੱਡ ਕੇ ਲੋਕਾਂ ਦੇ ਖੇਤਾਂ ਦੇ ਵਿੱਚੋਂ ਦੀ ਪਾੜ ਪਾ ਕੇ ਆ ਗਿਆ। ਉਹਦੇ 'ਚ ਕਈ ਅ, ਉਹਦੇ ਫੈਕਟਰਸ ਨੇ, ਜਿਨ੍ਹਾਂ 'ਚ ਇੱਕ ਇਲੀਗਲ ਮਾਈਨਿੰਗ ਵੀ ਹੈ, ਉਹਦੇ ਕਰਕੇ ਜਿਹੜਾ ਇਹ ਪਾੜ ਪਏ ਨੇ ਔਰ ਕਾਫੀ ਜ਼ਿਆਦਾ ਪਏ ਨੇ। ਹੁਣ ਵੀ ਵਿਧਾਨ ਸਭਾ ਦੇ ਵਿੱਚ ਵੀ ਇਹਦਾ ਮੁੱਦਾ ਜਿਹੜਾ ਉਹ ਉੱਠਿਆ ਸੀਗਾ। ਇੱਕ ਐਪਲੀਕੇਸ਼ਨ ਇੱਥੋਂ ਦੇ ਲੋਕਾਂ ਨੇ, ਪੰਦਰਾਂ ਵੀਹ ਪਿੰਡਾਂ ਦੇ ਲੋਕਾਂ ਨੇ ਲਿਖ ਕੇ ਦਿੱਤੀ ਸੀਗੀ ਕਿ ਇਹ ਜਿਹੜੀ ਮਾਈਨਿੰਗ ਆ ਇਹਨੂੰ ਪਿੰਡਾਂ ਦੇ ਲਾਗੋਂ ਰੋਕਿਆ ਜਾਏ ਤਾਂ ਜੀ ਪਾਣੀ ਜਿਹੜਾ ਉਹ ਨੈਚੁਰਲ ਫਲੋ ਜੋ ਉਹਦਾ ਹੈਗਾ ਕੁਦਰਤੀ, ਉਸ ਤਰੀਕੇ ਦੇ ਨਾਲ ਦਰਿਆ ਜਿਹੜਾ ਆਪਣੇ ਰੁੱਖ ਦੇ ਵਿੱਚ ਵਗੇ। ਚਲੋ, ਇਹ ਸਰਕਾਰਾਂ ਦਾ ਕੰਮ ਹੈ।
ਅ, ਅ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿੰਦਾ ਕਿ ਇੱਥੇ ਗੈਰ ਰਾਜਨੀਤਿਕ ਔਰ ਗੈਰ ਰਾਜਨੀਤਿਕ ਦੋਨੋਂ ਤਰ੍ਹਾਂ ਦੀਆਂ ਇੰਸਟੀਚਿਊਟਸ ਇੱਥੇ ਆਏ ਨੇ ਔਰ ਜਿਹੜਾ ਜ਼ਿਆਦਾ ਕੰਮ ਇੱਥੇ ਰਿਹਾ, ਜਾਂ ਚਾਹੇ ਫਲੱਡ ਤੋਂ ਇਮੀਡੀਏਟ ਬਾਅਦ ਪਸ਼ੂਆਂ ਦਾ ਚਾਰਾ ਹੋਵੇ, ਲੋਕਾਂ ਦਾ ਰਾਸ਼ਨ ਹੋਵੇ, ਉਹ ਸਾਰਾ ਗੈਰ ਰਾ- ਰਾਜਨੀਤਿਕ ਜਿਹੜੇ ਜਥੇਬੰਦੀਆਂ ਨੇ ਉਹਨਾਂ ਲੋਕਾਂ ਦਾ ਯੋਗਦਾਨ ਜੇ ਕਹਾਂ ਕਿ ਨੱਬੇ ਪਰਸੈਂਟ ਹੈ ਤੇ ਇਹਦੇ 'ਚ ਕੋਈ ਦੋ ਰਾਏ ਨਹੀਂ, ਨੱਬੇ ਪਰਸੈਂਟ ਕੰਮ ਗੈਰ ਰਾਜਨੀਤਿਕ ਜਿਹੜੀਆਂ ਸੰਸਥਾਵਾਂ ਉਹਨਾਂ ਨੇ ਕੀਤਾ। ਇਹ ਐਸੋਸੀਏਸ਼ਨ ਹੈ ਵੀ ਟੋਟਲੀ ਗੈਰ ਰਾਜਨੀਤਿਕ ਹੈ ਔਰ ਆਪਣੀ ਜੇਬ ਦੇ ਵਿੱਚੋਂ ਇਹ ਪੈਸਾ ਇਕੱਠਾ ਕਰਕੇ ਉਸ ਪੈਸੇ ਦੇ ਨਾਲ ਜਿਹੜਾ ਅੱਜ ਐਡੇ ਵੱਡੇ ਪੱਧਰ ਤੇ ਜਿਹੜਾ ਇਹ ਕੈਂਪ ਜਿਹੜਾ ਉਹ ਲਾਇਆ ਜਾ ਰਿਹਾ ਔਰ ਲੋਕਾਂ ਨੂੰ ਉਹਦੀ ਜਿਹੜੀ ਬਕਾ- ਬਕਾਇਦਾ ਸਹੂਲਤ ਜਿਹੜੀ ਉਹ ਮਿਲ ਰਹੀ ਹੈ। ਹੜ੍ਹ ਪੀੜਤ ਲੋਕਾਂ ਦੇ ਲਈ ਪਾਵਾ ਨੇ ਜਿਹੜਾ ਸਭ ਤੋਂ ਪਹਿਲਾਂ ਤੇ ਇਹੀ ਸਟੈਪ ਲਿਆ ਸੀਗਾ ਕਿ ਜਿਹੜਾ ਹੜ੍ਹ ਤੋਂ ਬਾਅਦ ਇਮੀਡੀਏਟ ਜਿਹੜਾ ਲੋਕਾਂ ਨੂੰ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਲੋਕੀ ਗ੍ਰਸਤ ਹੋ ਰਹੇ ਨੇ, ਪਹਿਲਾਂ ਉਹਨਾਂ ਨੂੰ ਕੱਢਿਆ ਜਾਏ। ਉਹਦੇ ਚ ਡਾਕਟਰਸ ਦੀ ਟੀਮ ਦੇ ਨਾਲ ਉਹਨਾਂ ਨੇ ਕੰਸਲਟ ਕੀਤਾ, ਜਿਸ ਤਰ੍ਹਾਂ ਅੱਜ ਸਾਡੇ civil surgeon, retired civil surgeon doctor Vijay Kumar ji, retired Ayurvedic ਦੇ ਇੰਚਾਰਜ ਰਮੇਸ਼ ਕੁ- ਰਮੇਸ਼ ਕੁਮਾਰ ਜੀ, ਅ, ਬ- ਜਿਹੜੇ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਬੀਐਮਐਸ ਡਾਕਟਰ ਡਾਕਟਰ ਰਾਹੁਲ ਜੀ, ਡਾਕਟਰ ਰਵੀ ਜੀ, ਇਹ ਸਾਰੇ ਡਾਕਟਰਸ ਜਿਹੜੇ ਨੇ ਉਹ ਇੱਥੇ ਉਹਨੇ ਪਾਵਾ ਜਿਹੜੀ ਸਾਡੀ ਐਸੋਸੀਏਸ਼ਨ ਆ ਉਹਦੇ ਕਹਿਣ ਦੇ ਉੱਤੇ ਹੀ ਇੱਥੇ ਆਏ ਨੇ ਔਰ ਲੋਕਾਂ ਨੂੰ ਆਪਣਾ ਯੋਗਦਾਨ, ਲੋਕਾਂ ਨੂੰ ਲ- ਜਿਹੜੀ ਆ- ਆਈਆਂ ਬਿਮਾਰੀਆਂ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਸਹੂਲਤ ਲਈ ਆਏ। ਅਬ ਆਇਆ ਉਹ ਐਜੂਕੇਸ਼ਨ ਖੇਤਰ ਦੇ ਵਿੱਚ ਵੀ ਕੰਮ ਕਰ ਰਹੀ ਹੈ ਔਰ ਬਕਾਇਦਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਸਭ ਤੋਂ ਗੰਭੀਰ ਸਮੱਸਿਆ ਅਡਲਟਰੇਸ਼ਨ ਦੀ ਹੈ, ਜਿਹਦੇ ਨਾਲ ਮੈਂ ਸਮਝਦਾ ਕਿ ਮਨੁੱਖ ਮਨੁੱਖ ਦੀ ਮੌਤ ਦਾ ਕਾਰਨ ਬਣ ਰਿਹਾ ਫੂਡ ਨੂੰ ਅਡਲਟਰੇਟ ਕਰਕੇ। ਇਹ ਜਿਹੜਾ ਕਿ ਬਹੁਤ ਵੱਡਾ ਇੱਕ ਇੰਟਰਨੈਸ਼ਨਲ ਇਸ਼ੂ ਹੈ, ਜਿਹਦੇ ਤੇ ਸਰਕਾਰਾਂ, ਸਮੇਂ-ਸਮੇਂ ਦੀਆਂ ਸਰਕਾਰਾਂ, ਮੈਂ ਕੋਈ ਇਕੱਲੀ ਇੱਕ ਸਰਕਾਰ ਨੂੰ ਇਹਦੇ ਲਈ ਦੋਸ਼ੀ ਨਹੀਂ ਠਹਿਰਾਉਂਦਾ, ਉਹਨਾਂ ਨੇ ਕਦੀ ਇਹਦੇ ਉੱਤੇ ਕਦੀ ਆਪਣੀ ਪ੍ਰੀ ਪਲੈਨਿੰਗ ਹੀ ਨਹੀਂ ਕੀਤੀ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾਏ, ਜਿਹਦਾ ਚਲਨ ਤਿਉਹਾਰਾਂ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ। ਸਾਡੀ ਪਾਵਾ ਐਸੋਸੀਏਸ਼ਨ ਨੇ ਸਮੇਂ-ਸਮੇਂ ਤੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਕਾਫੀ ਕੇਸਿਸ ਜਿਹੜੇ ਨੇ ਉਹਨਾਂ ਨੂੰ ਹਾਈਲਾਈਟ ਕੀਤਾ, ਜਿਹਦੇ ਨਾਲ ਲੋਕਾਂ ਦੀ ਕੀਮਤੀ ਜਾਨ ਜਿਹੜੀ ਹੈ ਉਹ ਬਚੀ ਹੈ, ਲੋਕਾਂ ਦੀ ਸਿਹਤ ਖਰਾਬ ਹੋਣ ਤੋਂ ਬਚੀ ਹੈ। ਇਸ ਤੋਂ ਭਾਵ ਜਿਸ ਤਰ੍ਹਾਂ ਆਮ ਲੋਕਾਂ ਨੂੰ ਕਈ ਵਾਰੀ ਨਹੀਂ ਇਸ ਚੀਜ਼ ਦਾ ਪਤਾ ਚੱਲਦਾ, ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ, ਚਾਹੇ ਉਹ ਸਾਡੀਆਂ ਖਾਣ ਪੀਣ ਦੀਆਂ ਚੀਜ਼ਾਂ ਹੋਣ ਰੋਜ਼ਮਰਰਾ ਦੀਆਂ, ਜਿਸ ਤਰ੍ਹਾਂ ਕਿ ਦੁੱਧ ਲੈ ਲਓ, ਦਹੀਂ ਲੈ ਲਓ, ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਅਡਲਟਰੇਸ਼ਨ ਜਿਹੜੀ ਉਹ ਪੀਕ ਤੇ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਉਨੀ ਦੁੱਧ ਦੀ ਪੈਦਾਵਾਰ ਨਹੀਂ ਹੈਗੀ ਜਿੰਨੀ ਕੰਜੰਪਸ਼ਨ ਹੈ। ਤੋ ਕ੍ਰਿਸਟਲ ਕਲੀਅਰ ਹੈ ਕਿ ਜੇ ਕੰਜੰਪਸ਼ਨ ਜ਼ਿਆਦਾ, ਪ੍ਰੋਡਕਸ਼ਨ ਘੱਟ ਹੈ, ਤੇ it mean something is going wrong. ਉਹ ਚੀਜ਼ਾਂ ਦੇ ਉੱਤੇ ਪੁਆਇੰਟ ਆਊਟ ਕਰਕੇ ਅ, ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਵਰਕ ਕਰਦੀਆਂ ਨੇ, ਫਿਰ ਵਰਕ ਕਰਨ ਤੋਂ ਬਾਅਦ ਸਟਿੰਗ ਕਰਦੀਆਂ ਨੇ, ਸਟਿੰਗ ਕਰਨ ਤੋਂ ਬਾਅਦ ਉਹ ਚੀਜ਼ ਨੂੰ ਹਾਈਲਾਈਟ ਕਰਦੀਆਂ ਨੇ, ਜੋ ਮੈਂ ਸਮਝਣਾ ਕਿ ਬੜਾ ਇੱਕ ਮਨੁੱਖੀ ਜਿਹੜੀ ਸਿਹਤ ਹੈ, ਲੋਕਾਂ ਦੇ ਪ੍ਰਤੀ, ਲੋਕਾਂ ਦੀ ਸਿਹਤ ਪ੍ਰਤੀ, ਲੋਕਾਂ ਦੀ ਜਾਨਾਂ ਪ੍ਰਤੀ ਇੱਕ ਬੜਾ ਜ਼ਬਰਦਸਤ ਉਪਰਾਲਾ ਹੈ ਔਰ ਇਹ ਇੱਕ ਬੜਾ ਡੇਅਰਿੰਗ ਸਟੈਪ ਵੀ ਹੈ, ਕਿਉਂਕਿ ਜਿਹੜੇ ਅਡਲਟਰੇਸ਼ਨ ਵਾਲੇ ਲੋਕ ਨੇ ਉਹ ਕਈ ਤਰੀਕੇ ਦੇ ਹੱਥਕੰਡੇ ਅਪਣਾ ਲੈਂਦੇ ਨੇ, ਉਹਦੇ ਨਾਲ ਕਈ ਵਾਰੀ ਲਾਈਫ ਥ੍ਰੈਟ ਵੀ ਤੁਹਾਨੂੰ ਰਹਿੰਦਾ। ਪਰ ਸਾਡੀ ਜਿਹੜੀ ਇਹ ਐਸੋਸੀਏਸ਼ਨ ਹੈ, ਇਹ ਨਿਡਰ ਹੋ ਕੇ ਲੋਕਾਂ ਲੋਕ ਹਿੱਤ ਦੇ ਵਿੱਚ ਜਿਹੜਾ ਉਹ ਕੰਮ ਕਰਦੀ ਹੈ।
ਕਾਨੂੰਨ ਕੀ ਕਹਿੰਦਾ?
ਔਰ ਇਹਦੇ ਉੱਤੇ ਕਾਫੀ ਡਿਟੇਲ ਡਿਸਕਸ਼ਨ ਵੀ ਹੋਈ ਕਿ ਇਹ ਇਹਦੇ ਤੇ ਕਾਫੀ ਡਿਸਕਸ਼ਨ ਵੀ ਹੋਈ ਕਿ ਫੂਡ ਅਡਲਟਰੇਸ਼ਨ ਦੇ ਉੱਤੇ ਜਿਹੜਾ ਕਾਨੂੰਨ ਹੈ, ਕਾਨੂੰਨ ਤੇ ਬਣਿਆ, ਪਰ ਇਹਦੀ ਜਿਹੜੀ ਇੰਪਲੀਮੈਂਟੇਸ਼ਨ ਹੈ ਉਹ ਬਹੁਤ ਘੱਟ ਹੈ, ਕਿਉਂਕਿ ਕਾਫੀ ਜਿਹੜੇ ਨਾ ਲੂਪ ਹੋਲਸ ਰਹਿ ਜਾਂਦੇ ਨੇ, ਪ੍ਰੋਪਰ ਪ੍ਰੋਸੀਡਿੰਗ ਜਿਹੜੀ ਉਹ ਚੱਲਦੀ ਨਹੀਂ।
ਕਾਨੂੰਨ
ਔਰ ਇਹਦੇ 'ਚ ਜਿਹੜੀ ਪਨਿਸ਼ਮੈਂਟ ਹੈ ਉਹ ਥੋੜੀ ਜੀ ਜਿਹੜੀ ਹੈ ਰਿਗਰਸ ਕਰਨੀ ਚਾਹੀਦੀ ਹੈ, ਵਧਾਉਣੀ ਚਾਹੀਦੀ ਹੈ, ਤਾਂ ਜੀ ਲੋਕਾਂ ਦੇ ਵਿੱਚ ਇਹਦਾ ਡਰ ਜਿਹੜਾ ਉਹ ਬਣੇ ਤੇ ਲੋਕੀ ਜਿਹੜਾ ਉਹ ਸਹੀ ਰਸਤੇ ਤੇ ਚੱਲਣ।